ਤੁਸੀਂ ਕਦੇ ਧਿਆਨ ਕੀਤਾ ਹੈ ਕਿ ਕੁਝ ਲੋਕ ਬਿਨਾਂ ਕੁਝ ਕਹੇ ਵੀ ਦੁਨੀਆ ਨੂੰ ਪ੍ਰਭਾਵਿਤ ਕਰ ਜਾਂਦੇ ਹਨ? ਉਹਨਾਂ ਦੀ ਹਾਜ਼ਰੀ, ਉਹਨਾਂ ਦੀ ਸੋਚ ਅਤੇ ਉਹਨਾਂ ਦੇ ਫੈਸਲੇ ਬਿਨਾਂ ਸ਼ਬਦਾਂ ਦੇ ਵੀ ਗੂੰਜਦੇ ਹਨ। ਇਹੋ ਜਿਹੇ ਲੋਕਾਂ ਵਿੱਚੋਂ ਇੱਕ ਹੈ Warren Buffett. ਉਹ ਅਰਬਾਂ ਡਾਲਰਾਂ ਦਾ ਮਾਲਕ ਹੈ, ਪਰ ਉਸ ਦੀ ਅਸਲੀ ਤਾਕਤ ਪੈਸੇ ਵਿੱਚ ਨਹੀਂ। ਉਸ ਦੀ ਤਾਕਤ ਹੈ ਚੁੱਪ ਰਹਿਣ ਦੀ ਕਲਾ। ਉਹ ਜਦ ਬੋਲਦਾ ਹੈ ਤਾਂ ਦੁਨੀਆ ਸੁਣਦੀ ਹੈ, ਪਰ ਉਹ ਬੋਲਦਾ ਬਹੁਤ ਘੱਟ ਹੈ। ਉਹ ਜਾਣਦਾ ਹੈ ਕਿ ਹਰ ਸ਼ਬਦ ਦੀ ਕੀਮਤ ਹੁੰਦੀ ਹੈ ਅਤੇ ਚੁੱਪੀ ਸਭ ਤੋਂ ਮਹਿੰਗੀ ਜਾਇਦਾਦ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਚੁੱਪੀ ਦੀ ਜੋ ਬਾਹਰੋਂ ਸਧਾਰਨ ਲੱਗਦੀ ਹੈ, ਪਰ ਅੰਦਰੋਂ ਬਹੁਤ ਡੀਪ ਹੈ। ਇਹ ਉਹ ਚੁੱਪੀ ਹੈ ਜਿਸ ਨੇ Warren Buffett ਨੂੰ ਦੁਨੀਆ ਦੇ ਸਭ ਤੋਂ ਸਿਆਣੇ ਅਤੇ ਅਮੀਰ ਮਨੁੱਖਾਂ ਵਿੱਚੋਂ ਇੱਕ ਬਣਾਇਆ। ਤੁਸੀਂ ਸੋਚ ਰਹੇ ਹੋਵੋਗੇ ਕਿ ਚੁੱਪੀ ਰਹਿਣ ਨਾਲ ਕੋਈ ਅਮੀਰ ਕਿਵੇਂ ਬਣ ਸਕਦਾ ਹੈ? ਪਰ ਦੋਸਤੋ, ਸੱਚ ਇਹ ਹੈ ਕਿ ਅਮੀਰੀ ਸਿਰਫ ਪੈਸੇ ਨਾਲ ਨਹੀਂ ਆਉਂਦੀ। ਅਮੀਰੀ ਆਉਂਦੀ ਹੈ ਸੋਚ ਨਾਲ, ਸਬਰ ਨਾਲ ਤੇ ਸਮਝ ਨਾਲ। Warren Buffett ਦੇ ਜੀਵਨ ਦਾ ਸਭ ਤੋਂ ਵੱਡਾ ਰਾਜ਼ ਇਹ ਹੈ ਕਿ ਉਹ ਬੋਲਣ ਤੋਂ ਪਹਿਲਾਂ ਸੋਚਦਾ ਹੈ, ਫੈਸਲਾ ਕਰਨ ਤੋਂ ਪਹਿਲਾਂ ਸਮਝਦਾ ਹੈ ਅਤੇ ਕਿਸੇ ਵੀ ਹਾਲਤ ਵਿੱਚ ਆਪਣੀ ਚੁੱਪੀ ਨੂੰ ਟੁੱਟਣ ਨਹੀਂ ਦਿੰਦਾ। ਉਹ ਕਹਿੰਦਾ ਹੈ, ਜਿੰਨਾ ਜ਼ਿਆਦਾ ਤੁਸੀਂ ਸੁਣਦੇ ਹੋ, ਓਨਾ ਜ਼ਿਆਦਾ ਤੁਸੀਂ ਸਮਝਦੇ ਹੋ ਅਤੇ ਜਿੰਨਾ ਜ਼ਿਆਦਾ ਤੁਸੀਂ ਸਮਝਦੇ ਹੋ, ਓਨਾ ਹੀ ਵਧੀਆ ਫੈਸਲੇ ਲੈਂਦੇ ਹੋ। ਇਹ ਗੱਲ ਸੁਣਨ ਵਿੱਚ ਸਧਾਰਨ ਲੱਗਦੀ ਹੈ, ਪਰ ਇਸ ਦੀ ਗਹਿਰਾਈ ਸਮਝਣ ਲਈ ਮਨ ਦਾ ਸ਼ਾਂਤ ਹੋਣਾ ਲਾਜ਼ਮੀ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਹਮੇਸ਼ਾ ਕਿਸੇ ਨਾ ਕਿਸੇ ਗੱਲ ਤੇ ਰਿਐਕਟ ਕਰਦੇ ਰਹਿੰਦੇ ਹਨ। ਕੋਈ ਕੁਝ ਕਹਿੰਦਾ ਹੈ ਤਾਂ ਅਸੀਂ ਤੁਰੰਤ ਜਵਾਬ ਦੇ ਦਿੰਦੇ ਹਾਂ। ਕੋਈ ਸਥਿਤੀ ਬਦਲਦੀ ਹੈ ਤਾਂ ਅਸੀਂ ਬਿਨਾਂ ਸੋਚੇ ਫੈਸਲਾ ਕਰ ਲੈਂਦੇ ਹਾਂ। ਪਰ ਅਸਲੀ ਤਾਕਤ ਉਸ ਵਿੱਚ ਹੈ ਜੋ ਤੁਰੰਤ ਪ੍ਰਤੀਕਿਰਿਆ ਨਹੀਂ ਕਰਦਾ। ਉਹ ਰੁਕਦਾ ਹੈ, ਵੇਖਦਾ ਹੈ, ਸੋਚਦਾ ਹੈ ਅਤੇ ਫੇਰ ਕਰਦਾ ਹੈ। Warren Buffett ਨੇ ਕਈ ਵਾਰ ਕਿਹਾ ਹੈ ਕਿ ਜ਼ਿਆਦਾਤਰ ਲੋਕ ਆਪਣੇ ਕੰਮ ਤੋਂ ਵੱਧ ਬੋਲਣ ਤੇ ਧਿਆਨ ਦਿੰਦੇ ਹਨ। ਉਹ ਕਹਿੰਦੇ ਹਨ, ਜੋ ਬੋਲਦਾ ਹੈ, ਉਹ ਆਪਣਾ ਸਮਾਂ ਖਰਚ ਕਰਦਾ ਹੈ। ਜੋ ਸੁਣਦਾ ਹੈ, ਉਹ ਆਪਣਾ ਗਿਆਨ ਵਧਾਉਂਦਾ ਹੈ। ਇਸ ਚੁੱਪੀ ਦੇ ਅੰਦਰ ਇੱਕ ਇਹੋ ਜਿਹੀ ਗਹਿਰਾਈ ਹੈ ਜੋ ਸਿਰਫ ਸਫਲ ਲੋਕ ਸਮਝ ਸਕਦੇ ਹਨ। ਇਹ ਚੁੱਪੀ ਤੁਹਾਨੂੰ ਦੋ ਗੱਲਾਂ ਸਿਖਾਉਂਦੀ ਹੈ। ਪਹਿਲੀ, ਕਿ ਹਰ ਗੱਲ ਦਾ ਜਵਾਬ ਲਾਜ਼ਮੀ ਨਹੀਂ ਹੁੰਦਾ ਅਤੇ ਦੂਜੀ, ਕਿ ਹਰ ਸ਼ਬਦ ਦੀ ਕੀਮਤ ਹੁੰਦੀ ਹੈ। ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਸੀਂ ਆਪਣੀ ਐਨਰਜੀ ਬਚਾਉਂਦੇ ਹੋ। ਉਹ ਐਨਰਜੀ ਜੋ ਅਕਸਰ ਲੋਕ ਵਿਅਰਥ ਦੀਆਂ ਗੱਲਾਂ ਤੇ ਖਰਚ ਕਰ ਦਿੰਦੇ ਹਨ। ਉਹ ਸਮਾਂ ਤੁਸੀਂ ਆਪਣੇ ਸੁਪਨੇ ਬਣਾਉਣ, ਆਪਣੀ ਯੋਜਨਾ ਬਣਾਉਣ ਅਤੇ ਆਪਣੀ ਤਿਆਰੀ ਕਰਨ ਵਿੱਚ ਲਾ ਸਕਦੇ ਹੋ। Buffett ਨੇ ਆਪਣੀ ਜ਼ਿੰਦਗੀ ਵਿੱਚ ਇੱਕ ਸਿਧਾਂਤ ਬਣਾਇਆ ਹੈ: ਸੋਚੋ ਜ਼ਿਆਦਾ, ਬੋਲੋ ਘੱਟ ਤੇ ਕੰਮ ਕਰੋ ਸ਼ਾਂਤੀ ਨਾਲ।
ਉਹ ਕਦੇ ਵੀ ਆਪਣੇ ਕੰਮ ਦਾ ਸ਼ੋਰ ਨਹੀਂ ਮਚਾਉਂਦਾ। ਉਸ ਦਾ ਵਿਸ਼ਵਾਸ ਹੈ ਕਿ ਸ਼ਬਦ ਸ਼ੋਰ ਪੈਦਾ ਕਰਦੇ ਹਨ, ਪਰ ਚੁੱਪੀ ਨਤੀਜੇ ਪੈਦਾ ਕਰਦੀ ਹੈ। ਦੋਸਤੋ, ਸਾਨੂੰ ਲੱਗਦਾ ਹੈ ਕਿ ਜ਼ਿਆਦਾ ਬੋਲਣ ਨਾਲ ਅਸੀਂ ਪ੍ਰਭਾਵਸ਼ਾਲੀ ਬਣਦੇ ਹਾਂ, ਪਰ ਸੱਚ ਇਹ ਹੈ ਕਿ ਜੋ ਚੁੱਪੀ ਨੂੰ ਸਮਝ ਲੈਂਦਾ ਹੈ, ਉਹ ਸਭ ਤੋਂ ਪ੍ਰਭਾਵਸ਼ਾਲੀ ਬਣ ਜਾਂਦਾ ਹੈ। ਉਹ ਸਮੇਂ ਦੀ ਗਹਿਰਾਈ ਸਮਝ ਲੈਂਦਾ ਹੈ, ਲੋਕਾਂ ਦੀ ਸੋਚ ਪੜ੍ਹ ਲੈਂਦਾ ਹੈ ਤੇ ਸਹੀ ਫੈਸਲੇ ਲੈ ਲੈਂਦਾ ਹੈ। ਬਫੇਟ ਦੀ ਚੁੱਪੀ ਉਸ ਦੀ ਰਣਨੀਤੀ ਦਾ ਹਿੱਸਾ ਹੈ। ਉਹ ਕਿਸੇ ਵੀ ਹਾਲਤ ਵਿੱਚ ਆਪਣੇ ਮਨ ਨੂੰ ਬਾਹਰੀ ਸ਼ੋਰ ਨਾਲ ਨਹੀਂ ਭਰਦਾ। ਉਹ ਹਮੇਸ਼ਾ ਇਹ ਗੱਲ ਕਹਿੰਦਾ ਹੈ ਕਿ ਜੇ ਤੁਸੀਂ ਆਪਣੀ ਸੋਚ ਤੇ ਕਾਬੂ ਨਹੀਂ ਕਰ ਸਕਦੇ, ਤਾਂ ਤੁਸੀਂ ਆਪਣੀ ਕਿਸਮਤ ਤੇ ਵੀ ਨਹੀਂ ਕਰ ਸਕਦੇ। ਇਸ ਗੱਲ ਦਾ ਅਰਥ ਬਹੁਤ ਗਹਿਰਾ ਹੈ। ਜਦੋਂ ਮਨ ਸ਼ਾਂਤ ਹੁੰਦਾ ਹੈ, ਤਦ ਹੀ ਸਹੀ ਨਿਰਣੇ ਆਉਂਦੇ ਹਨ ਅਤੇ ਚੁੱਪੀ ਹੀ ਉਹ ਹਾਲਤ ਹੈ ਜਿੱਥੇ ਮਨ ਸ਼ਾਂਤ ਹੁੰਦਾ ਹੈ। ਹੁਣ ਤੁਸੀਂ ਖੁਦ ਸੋਚੋ, ਕੀ ਤੁਸੀਂ ਆਪਣੇ ਦਿਨ ਦਾ ਕੁਝ ਹਿੱਸਾ ਚੁੱਪੀ ਵਿੱਚ ਬਿਤਾਉਂਦੇ ਹੋ? ਕੀ ਤੁਸੀਂ ਹਰ ਗੱਲ ਤੇ ਤੁਰੰਤ ਰਿਐਕਟ ਕਰਦੇ ਹੋ ਜਾਂ ਪਹਿਲਾਂ ਸੁਣਦੇ ਹੋ? ਕੀ ਕਦੇ ਤੁਸੀਂ ਸੋਚਿਆ ਹੈ ਕਿ ਜਦ ਤੁਸੀਂ ਬੋਲ ਰਹੇ ਹੁੰਦੇ ਹੋ, ਤਾਂ ਤੁਸੀਂ ਸਿਰਫ ਉਹੀ ਦੁਹਰਾ ਰਹੇ ਹੁੰਦੇ ਹੋ ਜੋ ਤੁਸੀਂ ਪਹਿਲਾਂ ਹੀ ਜਾਣਦੇ ਹੋ, ਪਰ ਜਦੋਂ ਤੁਸੀਂ ਸੁਣਦੇ ਹੋ, ਤਾਂ ਤੁਸੀਂ ਕੁਝ ਨਵਾਂ ਸਿੱਖਦੇ ਹੋ? Warren Buffett ਦੀ ਸਫਲਤਾ ਇਸੇ ਸਿੱਖਿਆ ਤੇ ਟਿਕੀ ਹੈ। ਉਹ ਆਪਣਾ ਜ਼ਿਆਦਾਤਰ ਸਮਾਂ ਸੁਣਨ, ਪੜ੍ਹਨ ਅਤੇ ਸੋਚਣ ਵਿੱਚ ਲਗਾਉਂਦਾ ਹੈ। ਉਹ ਹਰ ਰੋਜ਼ 5-6 ਘੰਟੇ ਪੜ੍ਹਦਾ ਹੈ, ਨਾ ਕਿ ਇਸ ਲਈ ਕਿ ਉਸ ਨੂੰ ਪੈਸੇ ਦੀ ਭੁੱਖ ਹੈ, ਬਲਕਿ ਇਸ ਲਈ ਕਿ ਉਸ ਨੂੰ ਗਿਆਨ ਦੀ ਤ੍ਰੇਹ ਹੈ। ਉਹ ਕਹਿੰਦਾ ਹੈ, ਜਿੰਨਾ ਜ਼ਿਆਦਾ ਤੁਸੀਂ ਸਿੱਖਦੇ ਹੋ, ਓਨਾ ਜ਼ਿਆਦਾ ਤੁਸੀਂ ਕਮਾਉਂਦੇ ਹੋ। ਤੇ ਇਹੀ ਕਾਰਨ ਹੈ ਕਿ ਉਹ ਆਪਣੇ ਸ਼ਬਦਾਂ ਨਾਲ ਨਹੀਂ, ਆਪਣੇ ਨਤੀਜਿਆਂ ਨਾਲ ਬੋਲਦਾ ਹੈ। ਇਸੇ ਕਰਕੇ ਬਫੇਟ ਦੀ ਚੁੱਪੀ ਇੱਕ ਸੂਝਵਾਨ ਹਥਿਆਰ ਹੈ। ਉਹ ਚੁੱਪੀ ਜਿਸ ਵਿੱਚ ਅਨੁਭਵ ਹੈ, ਧੀਰਜ ਹੈ ਤੇ ਵਿਸ਼ਵਾਸ ਹੈ। ਉਹ ਜਾਣਦਾ ਹੈ ਕਿ ਹਰ ਜੰਗ ਸ਼ਬਦਾਂ ਨਾਲ ਨਹੀਂ ਜਿੱਤੀ ਜਾਂਦੀ। ਕਈ ਜੰਗਾਂ ਸ਼ਾਂਤੀ ਨਾਲ ਵੇਲੇ ਦੀ ਉਡੀਕ ਕਰਦੇ ਹੋਏ ਜਿੱਤੀਆਂ ਜਾਂਦੀਆਂ ਹਨ। ਦੋਸਤੋ, ਜਦ ਤੁਸੀਂ ਚੁੱਪ ਰਹਿੰਦੇ ਹੋ, ਤਾਂ ਤੁਸੀਂ ਸਿਰਫ ਹੋਰਾਂ ਨੂੰ ਨਹੀਂ, ਆਪਣੇ ਆਪ ਨੂੰ ਵੀ ਸੁਣਦੇ ਹੋ। ਤੁਸੀਂ ਆਪਣੇ ਅੰਦਰਲੇ ਮਨ ਨੂੰ ਸਮਝਦੇ ਹੋ ਅਤੇ ਇਹੀ ਹੈ ਅਸਲੀ ਵਿਕਾਸ। Warren Buffett ਦਾ ਸਾਇਲੈਂਸ ਫਾਰਮੂਲਾ ਸਿਰਫ ਕਾਰੋਬਾਰ ਲਈ ਨਹੀਂ, ਇਹ ਜੀਵਨ ਲਈ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਸਬਰ, ਸਮਝ ਅਤੇ ਸ਼ਾਂਤੀ ਨਾਲ ਆਪਣੀ ਕਿਸਮਤ ਬਣਾਈ ਜਾ ਸਕਦੀ ਹੈ। ਕਦੇ-ਕਦੇ ਸ਼ਬਦ ਰੁਕ ਜਾਣੇ ਚੰਗੇ ਹੁੰਦੇ ਹਨ, ਕਿਉਂਕਿ ਜਦ ਸ਼ਬਦ ਰੁਕਦੇ ਹਨ, ਤਦ ਸੋਚ ਬੋਲਦੀ ਹੈ। ਅੱਜ ਦੀ ਇਹ ਯਾਤਰਾ ਇਸੀ ਸੱਚਾਈ ਨਾਲ ਸ਼ੁਰੂ ਹੁੰਦੀ ਹੈ। ਅਸੀਂ ਸਮਝਾਂਗੇ ਉਹ ਪੰਜ ਜੀਵਨ ਦੇ ਨਿਯਮ ਜੋ ਬਫੇਟ ਨੇ ਆਪਣੀ ਜ਼ਿੰਦਗੀ ਵਿੱਚ ਅਪਣਾਏ ਅਤੇ ਜਿਨ੍ਹਾਂ ਨੇ ਉਸ ਨੂੰ ਦੁਨੀਆ ਦਾ ਸਭ ਤੋਂ ਸਫਲ ਨਿਵੇਸ਼ਕਾਰ ਬਣਾਇਆ। ਇਹ ਸਿਰਫ ਪੈਸੇ ਕਮਾਉਣ ਦੀ ਗੱਲ ਨਹੀਂ, ਇਹ ਹੈ ਆਪਣੇ ਆਪ ਨੂੰ ਜਾਣਨ ਦੀ ਅਕਲ, ਆਪਣੀ ਚੁੱਪੀ ਨੂੰ ਤਾਕਤ ਬਣਾਉਣ ਦੀ ਕਲਾ। ਤਿਆਰ ਹੋ ਜਾਓ ਦੋਸਤੋ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਇੱਕ ਅਜਿਹੀ ਯਾਤਰਾ ਜਿੱਥੇ ਸ਼ਬਦ ਨਹੀਂ, ਸੋਚ ਬੋਲੇਗੀ।
ਆਓ ਸ਼ੁਰੂ ਕਰੀਏ ਵਾਰਨ ਬਫੇਟ ਦਾ ਸਾਇਲੈਂਸ ਫਾਰਮੂਲਾ। ਨੰਬਰ 1, ਚੁੱਪ ਰਹਿਣਾ ਕਮਜ਼ੋਰੀ ਨਹੀਂ, ਸਮਝਦਾਰੀ ਹੈ। ਦੋਸਤੋ, ਸਾਡੇ ਸਮਾਜ ਵਿੱਚ ਇੱਕ ਗਲਤਫਹਿਮੀ ਬਹੁਤ ਡੀਪ ਬੈਠੀ ਹੈ। ਲੋਕ ਸੋਚਦੇ ਹਨ ਕਿ ਜੋ ਚੁੱਪ ਰਹਿੰਦਾ ਹੈ, ਉਹ ਡਰਪੋਕ ਜਾਂ ਕਮਜ਼ੋਰ ਹੁੰਦਾ ਹੈ, ਪਰ ਸੱਚ ਇਸ ਦੇ ਬਿਲਕੁਲ ਉਲਟ ਹੈ। ਚੁੱਪ ਰਹਿਣਾ ਕਮਜ਼ੋਰੀ ਨਹੀਂ, ਬਲਕਿ ਇਹ ਸਿਆਣਪ ਦੀ ਸਭ ਤੋਂ ਉੱਚੀ ਨਿਸ਼ਾਨੀ ਹੈ। ਵਾਰਨ ਬਫੇਟ ਕਹਿੰਦੇ ਹਨ, "Silence is the sleep that nourishes wisdom." ਅਰਥਾਤ ਚੁੱਪੀ ਉਹ ਨੀਂਦ ਹੈ ਜੋ ਸਿਆਣਪ ਨੂੰ ਪਾਲਦੀ ਹੈ। ਜਦੋਂ ਤੁਸੀਂ ਬੋਲਣਾ ਘਟਾਉਂਦੇ ਹੋ, ਤੁਸੀਂ ਸੁਣਨਾ ਸ਼ੁਰੂ ਕਰਦੇ ਹੋ। ਜਦੋਂ ਤੁਸੀਂ ਸੁਣਨਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਸਮਝਣਾ ਸ਼ੁਰੂ ਕਰਦੇ ਹੋ, ਅਤੇ ਜਦੋਂ ਤੁਸੀਂ ਸਮਝਣਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਸਹੀ ਫੈਸਲੇ ਲੈਣਾ ਸਿੱਖ ਲੈਂਦੇ ਹੋ। ਇਹੀ ਹੈ ਸਫਲਤਾ ਦੀ ਪਹਿਲੀ ਪੌੜੀ। ਬਫੇਟ ਕਹਿੰਦੇ ਹਨ ਕਿ ਦੁਨੀਆ ਦੇ ਜ਼ਿਆਦਾਤਰ ਲੋਕ ਅਸਫਲ ਇਸ ਲਈ ਹੁੰਦੇ ਹਨ ਕਿਉਂਕਿ ਉਹ ਸੁਣਨ ਤੋਂ ਵੱਧ ਬੋਲਣ ਤੇ ਧਿਆਨ ਦਿੰਦੇ ਹਨ। ਉਹ ਹਰ ਗੱਲ ਤੇ ਆਪਣੀ ਰਾਏ ਦੇਣ ਨੂੰ ਸਮਝਦਾਰੀ ਮੰਨਦੇ ਹਨ, ਪਰ ਸਿਆਣਾ ਮਨੁੱਖ ਜਾਣਦਾ ਹੈ ਕਿ ਸੁਣਨਾ ਵੀ ਇੱਕ ਕਲਾ ਹੈ। ਉਹ ਕਹਿੰਦੇ ਹਨ ਕਿ ਸਟਾਕ ਮਾਰਕੀਟ ਉਹਨਾਂ ਲੋਕਾਂ ਨਾਲ ਭਰੀ ਪਈ ਹੈ ਜੋ ਸਭ ਕੁਝ ਜਾਣਦੇ ਹਨ, ਪਰ ਸਭ ਕੁਝ ਗਵਾ ਲੈਂਦੇ ਹਨ, ਕਿਉਂਕਿ ਉਹ ਸੁਣਦੇ ਨਹੀਂ, ਸਿਰਫ ਬੋਲਦੇ ਹਨ। ਜੋ ਸੁਣਦਾ ਨਹੀਂ, ਉਹ ਸਿੱਖਦਾ ਨਹੀਂ, ਤੇ ਜੋ ਸਿੱਖਦਾ ਨਹੀਂ, ਉਹ ਕਦੇ ਅੱਗੇ ਨਹੀਂ ਵਧਦਾ। ਵਾਰਨ ਬਫੇਟ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਹਰ ਗੱਲ ਤੇ ਪ੍ਰਤੀਕਿਰਿਆ ਦੇਣ ਦੀ ਲੋੜ ਨਹੀਂ ਹੁੰਦੀ। ਕਈ ਵਾਰ ਚੁੱਪ ਰਹਿਣਾ ਸਭ ਤੋਂ ਬੁੱਧੀਮਾਨ ਜਵਾਬ ਹੁੰਦਾ ਹੈ। ਉਹ ਕਹਿੰਦੇ ਹਨ ਕਿ ਜਦੋਂ ਤੁਸੀਂ ਬੋਲਦੇ ਹੋ, ਤਾਂ ਤੁਸੀਂ ਸਿਰਫ ਉਹੀ ਦੁਹਰਾ ਰਹੇ ਹੁੰਦੇ ਹੋ ਜੋ ਤੁਸੀਂ ਪਹਿਲਾਂ ਹੀ ਜਾਣਦੇ ਹੋ, ਪਰ ਜਦੋਂ ਤੁਸੀਂ ਸੁਣਦੇ ਹੋ, ਤਾਂ ਤੁਸੀਂ ਕੁਝ ਨਵਾਂ ਸਿੱਖ ਰਹੇ ਹੁੰਦੇ ਹੋ। ਇਹ ਗੱਲ ਸਧਾਰਨ ਹੈ, ਪਰ ਬਹੁਤ ਡੂੰਘੀ ਹੈ। ਸੁਣਨਾ ਤੁਹਾਨੂੰ ਤੁਹਾਡੇ ਮਨ ਦੇ ਸ਼ੋਰ ਤੋਂ ਆਜ਼ਾਦ ਕਰਦਾ ਹੈ। ਜਦ ਤੁਸੀਂ ਚੁੱਪ ਰਹਿੰਦੇ ਹੋ, ਤਾਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ, ਅਤੇ ਜਦ ਮਨ ਸ਼ਾਂਤ ਹੁੰਦਾ ਹੈ, ਤਦ ਹੀ ਸਿਆਣਪ ਉਤਪੰਨ ਹੁੰਦੀ ਹੈ। ਬਫੇਟ ਦਾ ਪਹਿਲਾ ਸਿਧਾਂਤ ਇਹ ਹੈ ਕਿ ਹਰ ਸਥਿਤੀ ਨੂੰ ਵੇਖੋ, ਸਮਝੋ, ਫਿਰ ਜਵਾਬ ਦਿਓ। ਤੁਰੰਤ ਪ੍ਰਤੀਕਿਰਿਆ ਕਦੇ ਵੀ ਪੂਰੀ ਸਮਝ ਤੋਂ ਨਹੀਂ ਆਉਂਦੀ। ਉਹ ਸਿਰਫ ਭਾਵਨਾ ਤੋਂ ਆਉਂਦੀ ਹੈ, ਤੇ ਭਾਵਨਾ ਅਕਸਰ ਗਲਤ ਰਾਹ ਤੇ ਲੈ ਜਾਂਦੀ ਹੈ। ਇਸ ਲਈ ਅਗਲੀ ਵਾਰ ਜਦ ਕੋਈ ਤੁਹਾਨੂੰ ਚੁਣੌਤੀ ਦੇਵੇ ਜਾਂ ਕੋਈ ਗੱਲ ਤੁਹਾਨੂੰ ਉਕਸਾਵੇ, ਤਾਂ ਤੁਰੰਤ ਜਵਾਬ ਨਾ ਦਿਓ। ਰੁਕੋ, ਗਹਿਰੀ ਸਾਹ ਲਿਓ ਅਤੇ ਸੋਚੋ ਕਿ ਕੀ ਇਹ ਜਵਾਬ ਦੇਣ ਦਾ ਸਮਾਂ ਹੈ? ਕੀ ਇਹ ਗੱਲ ਜਵਾਬ ਦੇਣ ਦੇ ਕਾਬਿਲ ਹੈ? ਕਈ ਵਾਰ ਤੁਹਾਡੀ ਚੁੱਪੀ ਹੀ ਸਭ ਤੋਂ ਉੱਚਾ ਜਵਾਬ ਹੁੰਦੀ ਹੈ। ਵਾਰਨ ਬਫੇਟ ਦੀ ਚੁੱਪੀ ਉਸ ਦੀ ਤਾਕਤ ਹੈ, ਕਿਉਂਕਿ ਉਹ ਜਾਣਦਾ ਹੈ ਕਿ ਲੋਕ ਜੋ ਬੋਲਦੇ ਹਨ, ਉਹ ਆਪਣੇ ਵਿਚਾਰ ਦੱਸਦੇ ਹਨ, ਪਰ ਜੋ ਸੁਣਦੇ ਹਨ, ਉਹ ਆਪਣਾ ਭਵਿੱਖ ਬਣਾਉਂਦੇ ਹਨ।
ਅਸਲੀ ਤਾਕਤ ਸ਼ਬਦਾਂ ਵਿੱਚ ਨਹੀਂ, ਸਬਰ ਵਿੱਚ ਹੈ। ਸਬਰ ਹੀ ਸਫਲਤਾ ਦੀ ਜੜ੍ਹ ਹੈ ਅਤੇ ਚੁੱਪੀ ਸਬਰ ਦੀ ਮਾਂ ਹੈ। ਤਾਂ ਦੋਸਤੋ, ਆਪਣੀ ਚੁੱਪੀ ਨੂੰ ਕਮਜ਼ੋਰੀ ਨਾ ਸਮਝੋ। ਇਹ ਤੁਹਾਡੀ ਤਾਕਤ ਹੈ। ਇਹ ਤੁਹਾਡੀ ਬੁੱਧੀ ਦੀ ਜੜ੍ਹ ਹੈ। ਜਦ ਤੁਸੀਂ ਚੁੱਪ ਰਹਿਣਾ ਸਿੱਖ ਲੈਂਦੇ ਹੋ, ਤਾਂ ਤੁਸੀਂ ਹਰ ਹਾਲਤ ਵਿੱਚ ਸਿਆਣਪ ਨਾਲ ਜਿਉਣਾ ਸਿੱਖ ਲੈਂਦੇ ਹੋ। ਯਾਦ ਰੱਖੋ, ਜੋ ਸ਼ਬਦਾਂ ਨਾਲ ਜਿੱਤਦਾ ਹੈ, ਉਹ ਕੁਝ ਸਮੇਂ ਲਈ ਜਿੱਤਦਾ ਹੈ, ਪਰ ਜੋ ਚੁੱਪੀ ਨਾਲ ਜਿੱਤਦਾ ਹੈ, ਉਹ ਸਦਾ ਲਈ ਜਿੱਤਦਾ ਹੈ।
ਨੰਬਰ 2, ਬੋਲਣ ਤੋਂ ਪਹਿਲਾਂ ਸੋਚੋ, ਸ਼ਬਦ ਵੀ ਇੱਕ ਨਿਵੇਸ਼ ਹਨ। ਦੋਸਤੋ, Warren Buffett ਨੇ ਇੱਕ ਵਾਰ ਕਿਹਾ ਸੀ, "It takes 20 years to build a reputation and 5 minutes to ruin it." ਅਰਥਾਤ ਇੱਕ ਚੰਗੀ ਪ੍ਰਤਿਸ਼ਠਾ ਬਣਾਉਣ ਵਿੱਚ 20 ਸਾਲ ਲੱਗਦੇ ਹਨ, ਪਰ ਉਸ ਨੂੰ ਖਰਾਬ ਕਰਨ ਵਿੱਚ ਸਿਰਫ 5 ਮਿੰਟ ਕਾਫੀ ਹਨ। ਇਹ 5 ਮਿੰਟ ਕਦੋਂ ਆਉਂਦੇ ਹਨ? ਜਦੋਂ ਅਸੀਂ ਬਿਨਾਂ ਸੋਚੇ ਬੋਲ ਦਿੰਦੇ ਹਾਂ। ਇਹ ਮਨੁੱਖੀ ਸੁਭਾਅ ਹੈ। ਕਿਸੇ ਨੇ ਕੁਝ ਕਿਹਾ ਤਾਂ ਤੁਰੰਤ ਜਵਾਬ ਦੇ ਦਿੱਤਾ। ਕਿਸੇ ਨੇ ਟਿੱਪਣੀ ਕੀਤੀ ਤਾਂ ਭਾਵਨਾ ਵਿੱਚ ਆ ਕੇ ਬੋਲ ਪਏ। ਪਰ Warren Buffett ਐਸੇ ਜਗ੍ਹਾ ਤੇ ਹੋਰਾਂ ਤੋਂ ਵੱਖਰਾ ਹੈ। ਉਹ ਹਰ ਗੱਲ ਦਾ ਜਵਾਬ ਤੁਰੰਤ ਨਹੀਂ ਦਿੰਦਾ। ਉਹ ਕੁਝ ਸੈਕਿੰਡ ਲਈ ਰੁਕਦਾ ਹੈ, ਸੋਚਦਾ ਹੈ ਅਤੇ ਫਿਰ ਸ਼ਾਂਤੀ ਨਾਲ ਬੋਲਦਾ ਹੈ। ਉਹ ਕਹਿੰਦਾ ਹੈ, ਹਰ ਸ਼ਬਦ ਇੱਕ ਨਿਵੇਸ਼ ਹੈ। ਜਿਵੇਂ ਤੁਸੀਂ ਪੈਸੇ ਨੂੰ ਸੋਚ ਸਮਝ ਕੇ ਖਰਚ ਕਰਦੇ ਹੋ, ਉਸੇ ਤਰ੍ਹਾਂ ਆਪਣੇ ਸ਼ਬਦਾਂ ਨੂੰ ਵੀ ਸੋਚ ਕੇ ਵਰਤੋ, ਕਿਉਂਕਿ ਗਲਤ ਸਮੇਂ ਤੇ ਬੋਲੇ ਗਏ ਸ਼ਬਦ ਤੁਹਾਡੇ ਰਿਸ਼ਤੇ ਤੋੜ ਸਕਦੇ ਹਨ, ਤੁਹਾਡੇ ਮੌਕੇ ਖਤਮ ਕਰ ਸਕਦੇ ਹਨ ਅਤੇ ਕਈ ਵਾਰ ਤੁਹਾਡਾ ਭਰੋਸਾ ਵੀ ਤੋੜ ਸਕਦੇ ਹਨ। Warren Buffett ਆਪਣੀ ਹਰ ਮੀਟਿੰਗ, ਹਰ ਇੰਟਰਵਿਊ ਅਤੇ ਹਰ ਜਨਤਕ ਗੱਲਬਾਤ ਵਿੱਚ ਬਹੁਤ ਸੋਚ ਕੇ ਬੋਲਦਾ ਹੈ। ਉਹ ਜਾਣਦਾ ਹੈ ਕਿ ਉਸ ਦਾ ਹਰ ਸ਼ਬਦ ਬਾਜ਼ਾਰ ਤੇ ਪ੍ਰਭਾਵ ਪਾਉਂਦਾ ਹੈ। ਇਸ ਲਈ ਉਹ ਕਦੇ ਜਲਦੀ ਨਹੀਂ ਕਰਦਾ। ਉਹ ਹਰ ਜਵਾਬ ਤੋਂ ਪਹਿਲਾਂ ਕੁਝ ਸੈਕਿੰਡ ਦਾ ਠਹਿਰਾਓ ਲੈਂਦਾ ਹੈ। ਉਹ ਸੋਚਦਾ ਹੈ ਕਿ ਇਹ ਜਵਾਬ ਦੇਣਾ ਜ਼ਰੂਰੀ ਹੈ? ਜੇ ਨਹੀਂ, ਤਾਂ ਉਹ ਚੁੱਪ ਰਹਿਣਾ ਚੁਣਦਾ ਹੈ। ਇਹ ਆਦਤ ਸਧਾਰਨ ਲੱਗਦੀ ਹੈ, ਪਰ ਇਹੀ ਉਸ ਦੀ ਸਭ ਤੋਂ ਵੱਡੀ ਤਾਕਤ ਹੈ। ਉਹ ਜਾਣਦਾ ਹੈ ਕਿ ਹਰ ਸ਼ਬਦ ਤੁਹਾਡਾ ਚਿਹਰਾ ਹੈ, ਤੁਹਾਡੀ ਪਹਿਚਾਣ ਹੈ। ਜਿਵੇਂ ਇੱਕ ਸੌਦਾ ਕਰਨ ਤੋਂ ਪਹਿਲਾਂ ਤੁਸੀਂ ਸੋਚਦੇ ਹੋ, ਉਸੇ ਤਰ੍ਹਾਂ ਇੱਕ ਸ਼ਬਦ ਬੋਲਣ ਤੋਂ ਪਹਿਲਾਂ ਵੀ ਸੋਚੋ। Buffett ਕਹਿੰਦਾ ਹੈ, ਗੁੱਸੇ ਜਾਂ ਉਤਸ਼ਾਹ ਵਿੱਚ ਬੋਲੇ ਗਏ ਸ਼ਬਦ ਤੁਹਾਡੀ ਸਾਲਾਂ ਦੀ ਇੱਜ਼ਤ 5 ਮਿੰਟ ਵਿੱਚ ਖਤਮ ਕਰ ਸਕਦੇ ਹਨ। ਇਹੀ ਕਾਰਨ ਹੈ ਕਿ ਉਹ ਹਰ ਗੱਲ ਤੇ ਟਿੱਪਣੀ ਨਹੀਂ ਕਰਦਾ। ਉਹ ਕਦੇ ਕਿਸੇ ਵਿਵਾਦ ਵਿੱਚ ਨਹੀਂ ਪੈਂਦਾ। ਉਹ ਜਾਣਦਾ ਹੈ ਕਿ ਹਰ ਜੰਗ ਲੜਨ ਲਈ ਨਹੀਂ ਹੁੰਦੀ, ਕਈ ਵਾਰ ਚੁੱਪ ਰਹਿਣਾ ਹੀ ਸਭ ਤੋਂ ਸਿਆਣਾ ਫੈਸਲਾ ਹੁੰਦਾ ਹੈ। ਇਸ ਲਈ ਅਗਲੀ ਵਾਰ ਜਦ ਤੁਸੀਂ ਕਿਸੇ ਮੀਟਿੰਗ, ਵਾਦ-ਵਿਵਾਦ ਜਾਂ ਗੱਲਬਾਤ ਵਿੱਚ ਹੋਵੋ, ਯਾਦ ਰੱਖੋ, ਬੋਲਣ ਤੋਂ ਪਹਿਲਾਂ 10 ਸੈਕਿੰਡ ਰੁਕੋ। ਇਹ 10 ਸੈਕਿੰਡ ਤੁਹਾਨੂੰ ਗੁੱਸੇ ਤੋਂ ਬਚਾ ਸਕਦੇ ਹਨ, ਗਲਤੀ ਤੋਂ ਬਚਾ ਸਕਦੇ ਹਨ ਅਤੇ ਕਈ ਵਾਰ ਨੁਕਸਾਨ ਤੋਂ ਵੀ ਬਚਾ ਸਕਦੇ ਹਨ। ਜਦ ਤੁਸੀਂ ਇਹ ਆਦਤ ਬਣਾਉਂਦੇ ਹੋ, ਤੁਹਾਡੇ ਸ਼ਬਦ ਤਿੱਖੇ ਨਹੀਂ ਰਹਿੰਦੇ, ਉਹ ਤੁਹਾਡੀ ਸ਼ਖਸੀਅਤ ਦੀ ਤਾਕਤ ਬਣ ਜਾਂਦੇ ਹਨ।
Warren Buffett ਕਦੇ ਆਪਣੇ ਸ਼ਬਦਾਂ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਉਹ ਆਪਣੀ ਸੋਚ ਨਾਲ ਪ੍ਰਭਾਵ ਪਾਉਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਸ਼ਬਦਾਂ ਨਾਲ ਬਣਿਆ ਪ੍ਰਭਾਵ ਕੁਝ ਸਮੇਂ ਲਈ ਰਹਿੰਦਾ ਹੈ, ਪਰ ਸੋਚ ਨਾਲ ਬਣਿਆ ਪ੍ਰਭਾਵ ਸਦੀ ਰਹਿੰਦਾ ਹੈ। ਦੋਸਤੋ, ਆਪਣੇ ਸ਼ਬਦਾਂ ਨੂੰ ਹਮੇਸ਼ਾ ਸੰਜੋ ਕੇ ਵਰਤੋ, ਕਿਉਂਕਿ ਜੋ ਤੁਸੀਂ ਬੋਲਦੇ ਹੋ, ਉਹੀ ਤੁਸੀਂ ਬਣਦੇ ਹੋ। ਤਾਂ ਅੱਜ ਤੋਂ ਇਹ ਆਦਤ ਬਣਾਓ, ਕੋਈ ਗੱਲ ਬੋਲਣ ਤੋਂ ਪਹਿਲਾਂ 10 ਸੈਕਿੰਡ ਰੁਕੋ। ਉਸ ਚੁੱਪੀ ਵਿੱਚ ਸੋਚੋ, ਕੀ ਇਹ ਬੋਲਣਾ ਜ਼ਰੂਰੀ ਹੈ? ਕੀ ਇਸ ਨਾਲ ਕਿਸੇ ਦੀ ਮਦਦ ਹੋਵੇਗੀ? ਕੀ ਇਸ ਨਾਲ ਕੁਝ ਸਿੱਖਣ ਨੂੰ ਮਿਲੇਗਾ? ਜੇ ਨਹੀਂ, ਤਾਂ ਚੁੱਪ ਰਹਿਣਾ ਹੀ ਤੁਹਾਡੀ ਤਾਕਤ ਹੈ। ਘੱਟ ਬੋਲੋ, ਵੱਧ ਸੋਚੋ। ਇਹ ਸਿਰਫ ਸਲਾਹ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ। ਇਸ ਆਦਤ ਨਾਲ ਤੁਸੀਂ ਹਰ ਦਿਨ ਹੋਰ ਸਿਆਣੇ, ਹੋਰ ਸੰਤੁਲਿਤ ਤੇ ਹੋਰ ਅਮੀਰ ਬਣਦੇ ਜਾਓਗੇ। ਤੇ ਯਾਦ ਰੱਖੋ, ਵਾਰਨ ਬਫੇਟ ਇਸ ਲਈ ਸਫਲ ਨਹੀਂ ਕਿ ਉਹ ਬੋਲਦਾ ਕਿੰਨਾ ਹੈ, ਉਹ ਇਸ ਲਈ ਸਫਲ ਹੈ ਕਿ ਉਹ ਸੋਚਦਾ ਕਿੰਨਾ ਹੈ।
ਨੰਬਰ 3, ਅਮੀਰ ਬਣਨ ਦੀ ਸਾਇਲੈਂਟ ਪ੍ਰਕਿਰਿਆ। ਦੋਸਤੋ, ਅਸੀਂ ਸਭ ਨੇ ਕਦੇ ਨਾ ਕਦੇ ਸ਼ੋਰ ਵਿੱਚ ਫੈਸਲੇ ਕੀਤੇ ਹਨ। ਕਦੇ ਮਾਰਕੀਟ ਚੜ੍ਹਦੀ ਵੇਖ ਕੇ ਜਲਦੀ ਖਰੀਦ ਲਿਆ, ਕਦੇ ਕਿਸੇ ਦੀ ਸਲਾਹ ਸੁਣ ਕੇ ਬਿਨਾਂ ਸੋਚੇ ਵੇਚ ਦਿੱਤਾ। ਪਰ ਅਸਲੀ ਖਿਡਾਰੀ ਉਹ ਨਹੀਂ ਹੁੰਦਾ ਜੋ ਸ਼ੋਰ ਨਾਲ ਦੌੜਦਾ ਹੈ। ਅਸਲੀ ਖਿਡਾਰੀ ਉਹ ਹੁੰਦਾ ਹੈ ਜੋ ਸ਼ੋਰ ਵਿੱਚ ਵੀ ਸ਼ਾਂਤ ਰਹਿੰਦਾ ਹੈ। ਵਾਰਨ ਬਫੇ ਕਹਿੰਦਾ ਹੈ ਕਿ ਜਦੋਂ ਹੋਰ ਲੋਕ ਡਰ ਰਹੇ ਹੋਣ, ਤਦ ਤੂੰ ਮੌਕਾ ਲੱਭ, ਅਤੇ ਜਦ ਹੋਰ ਲੋਕ ਲਾਲਚ ਵਿੱਚ ਹੋਣ, ਤਦ ਤੂੰ ਸਾਵਧਾਨ ਰਹਿ। ਇਹ ਇੱਕ ਸਧਾਰਨ ਵਾਕ ਹੈ, ਪਰ ਇਹੀ ਬਫੇਟ ਦੀ ਸਫਲਤਾ ਦਾ ਦਿਲ ਹੈ। ਜਦੋਂ ਦੁਨੀਆ ਚਿੱਲਾ ਰਹੀ ਸੀ, "ਖਰੀਦੋ, ਵੇਚੋ, ਬਚਾਓ," ਉਹ ਚੁੱਪ ਸੀ। ਉਹ ਸੋਚ ਰਿਹਾ ਸੀ, ਵੇਖ ਰਿਹਾ ਸੀ ਤੇ ਸਮਝ ਰਿਹਾ ਸੀ ਕਿ ਕੌਣ ਘਬਰਾਇਆ ਹੋਇਆ ਹੈ ਤੇ ਕੌਣ ਧੀਰਜ ਵਾਲਾ ਹੈ। ਉਹ ਕਹਿੰਦਾ ਹੈ, "Noise creates confusion, silence creates clarity." ਅਰਥਾਤ ਸ਼ੋਰ ਉਲਝਣ ਪੈਦਾ ਕਰਦਾ ਹੈ, ਪਰ ਚੁੱਪੀ ਸਾਫ਼ੀ ਪੈਦਾ ਕਰਦੀ ਹੈ। ਬਫੇਟ ਨੇ ਕਈ ਵਾਰ ਉਹ ਕੰਮ ਕੀਤਾ ਜਦੋਂ ਹੋਰ ਸਭ ਡਰ ਰਹੇ ਸਨ। ਉਹਨੇ ਕੋਕਾ ਕੋਲਾ ਵਿੱਚ ਨਿਵੇਸ਼ ਕੀਤਾ ਜਦੋਂ ਲੋਕਾਂ ਦਾ ਵਿਸ਼ਵਾਸ ਉਸ ਤੇ ਡੋਲ ਰਿਹਾ ਸੀ। ਉਹਨੇ ਐਪਲ ਵਿੱਚ ਹਿੱਸੇ ਖਰੀਦੇ ਜਦੋਂ ਮਾਰਕੀਟ ਉਸ ਨੂੰ ਓਵਰਵੈਲਿਊ ਸਮਝ ਰਹੀ ਸੀ। ਉਹਨੇ ਬੈਂਕ ਆਫ ਅਮਰੀਕਾ ਵਿੱਚ ਪੈਸਾ ਲਗਾਇਆ ਜਦੋਂ ਲੋਕ ਕਹਿ ਰਹੇ ਸਨ ਕਿ ਇਹ ਡੁੱਬ ਜਾਏਗਾ। ਪਰ ਉਸ ਨੇ ਕਿਸੇ ਮੀਡੀਆ ਇੰਟਰਵਿਊ ਵਿੱਚ ਜਾ ਕੇ ਸ਼ੋਰ ਨਹੀਂ ਮਚਾਇਆ। ਉਸ ਨੇ ਕਦੇ ਆਪਣੇ ਫੈਸਲੇ ਦਾ ਪ੍ਰਚਾਰ ਨਹੀਂ ਕੀਤਾ। ਉਸ ਨੇ ਚੁੱਪੀ ਨਾਲ ਕੰਮ ਕੀਤਾ ਤੇ ਨਤੀਜੇ ਨੇ ਦੁਨੀਆ ਹਿਲਾ ਦਿੱਤੀ। ਇਹ ਹੈ ਸਾਇਲੈਂਟ ਪ੍ਰਕਿਰਿਆ।
ਉਹ ਬੋਲਦਾ ਨਹੀਂ, ਉਹ ਨਿਰੀਖਣ ਕਰਦਾ ਹੈ। ਉਹ ਦਿਖਾਵਾ ਨਹੀਂ ਕਰਦਾ, ਉਹ ਵਿਸ਼ਲੇਸ਼ਣ ਕਰਦਾ ਹੈ। ਉਹ ਆਪਣੀ ਯੋਜਨਾ ਕਿਸੇ ਨੂੰ ਨਹੀਂ ਦੱਸਦਾ, ਕਿਉਂਕਿ ਉਹ ਜਾਣਦਾ ਹੈ ਕਿ ਜਦੋਂ ਤੱਕ ਤੁਸੀਂ ਆਪਣਾ ਕੰਮ ਪੂਰਾ ਨਹੀਂ ਕਰਦੇ, ਤੁਹਾਡਾ ਬੋਲਣਾ ਤੁਹਾਡੀ ਤਾਕਤ ਘਟਾਉਂਦਾ ਹੈ। ਬਫੇਟ ਦੀ ਸਫਲਤਾ ਦਾ ਰਾਜ਼ ਇਹ ਹੈ ਕਿ ਉਹ ਸਬਰ ਨਾਲ ਸਹੀ ਵੇਲੇ ਦੀ ਉਡੀਕ ਕਰਦਾ ਹੈ। ਜਦ ਹੋਰ ਲੋਕ ਡਰ ਰਹੇ ਹੁੰਦੇ ਹਨ, ਉਹ ਚੁੱਪ ਰਹਿੰਦਾ ਹੈ, ਕਿਉਂਕਿ ਸ਼ੋਰ ਹਮੇਸ਼ਾ ਸਹੀ ਦਿਸ਼ਾ ਨਹੀਂ ਦਿੰਦਾ। ਚੁੱਪੀ ਵਿੱਚ ਸੋਚਣ ਨਾਲ ਮਨ ਸਾਫ਼ ਹੁੰਦਾ ਹੈ ਅਤੇ ਸਾਫ਼ ਮਨ ਸਭ ਤੋਂ ਸਹੀ ਫੈਸਲੇ ਕਰਦਾ ਹੈ। ਉਹ ਕਹਿੰਦਾ ਹੈ, ਧਨ ਕਮਾਉਣ ਲਈ ਤੇਜ਼ੀ ਨਹੀਂ, ਸਬਰ ਚਾਹੀਦਾ ਹੈ ਤੇ ਸਬਰ ਚੁੱਪੀ ਤੋਂ ਹੀ ਆਉਂਦਾ ਹੈ। ਇਸੇ ਲਈ ਜਦੋਂ ਤੁਸੀਂ ਵੀ ਆਪਣੇ ਜੀਵਨ ਜਾਂ ਕਾਰੋਬਾਰ ਵਿੱਚ ਸ਼ੋਰ ਵੇਖੋ, ਲੋਕ ਚਿੱਲਾ ਰਹੇ ਹੋਣ, ਸਲਾਹਾਂ ਦੇ ਰਹੇ ਹੋਣ, ਬੇਚੈਨੀ ਫੈਲੀ ਹੋਵੇ, ਤਾਂ ਖੁਦ ਨੂੰ ਕਹੋ ਕਿ ਮੈਂ ਬਫੇਟ ਵਾਂਗ ਚੁੱਪ ਰਹਾਂਗਾ। ਮੈਂ ਸੋਚਾਂਗਾ, ਵੇਖਾਂਗਾ ਤੇ ਸਹੀ ਸਮੇਂ ਤੇ ਹੀ ਕਦਮ ਚੁੱਕਾਂਗਾ। ਚੁੱਪੀ ਦਾ ਅਰਥ ਇਹ ਨਹੀਂ ਕਿ ਤੁਸੀਂ ਕੁਝ ਕਰ ਨਹੀਂ ਰਹੇ। ਇਸ ਦਾ ਅਰਥ ਹੈ ਕਿ ਤੁਸੀਂ ਅੰਦਰੂਨੀ ਤੌਰ ਤੇ ਤਿਆਰੀ ਕਰ ਰਹੇ ਹੋ। ਚੁੱਪੀ ਸ਼ਕਤੀ ਹੈ, ਕਿਉਂਕਿ ਇਹ ਤੁਹਾਡੇ ਫੈਸਲਿਆਂ ਨੂੰ ਸ਼ੁੱਧ ਕਰਦੀ ਹੈ। ਯਾਦ ਰੱਖੋ ਦੋਸਤੋ, ਲੋਕ ਸ਼ੋਰ ਨਾਲ ਦੌੜਦੇ ਹਨ, ਪਰ ਜੇਤੂ ਹਮੇਸ਼ਾ ਸ਼ਾਂਤੀ ਨਾਲ ਚੱਲਦਾ ਹੈ। ਅਤੇ ਇਹੀ ਹੈ ਵਾਰਨ ਬਫੇਟ ਦਾ ਸਾਇਲੈਂਟ ਪ੍ਰਕਿਰਿਆ ਫਾਰਮੂਲਾ। ਨੰਬਰ 4, ਘੱਟ ਬੋਲੋ, ਵੱਧ ਸੋਚੋ, ਗਿਆਨ ਦਾ ਵਿਆਜ। ਦੋਸਤੋ, ਵਾਰਨ ਬਫੇ ਕਹਿੰਦਾ ਹੈ ਕਿ "Knowledge compounds like interest", ਅਰਥਾਤ ਗਿਆਨ ਵੀ ਵਿਆਜ ਵਾਂਗ ਵਧਦਾ ਹੈ। ਜਿਵੇਂ ਤੁਸੀਂ ਹਰ ਦਿਨ ਥੋੜ੍ਹਾ ਪੈਸਾ ਬਚਾ ਕੇ ਵੱਡੀ ਰਕਮ ਬਣਾਉਂਦੇ ਹੋ, ਉਸੇ ਤਰ੍ਹਾਂ ਜਦ ਤੁਸੀਂ ਹਰ ਦਿਨ ਥੋੜ੍ਹਾ ਸਿੱਖਦੇ ਹੋ, ਉਹ ਗਿਆਨ ਕਈ ਗੁਣਾ ਵੱਧ ਜਾਂਦਾ ਹੈ। ਪਰ ਇਹ ਗਿਆਨ ਤਦ ਹੀ ਵੱਧਦਾ ਹੈ ਜਦ ਤੁਹਾਡਾ ਮਨ ਸ਼ਾਂਤ ਹੋਵੇ, ਅਤੇ ਮਨ ਤਦ ਹੀ ਸ਼ਾਂਤ ਹੁੰਦਾ ਹੈ ਜਦ ਤੁਸੀਂ ਘੱਟ ਬੋਲਦੇ ਹੋ, ਵੱਧ ਸੁਣਦੇ ਹੋ ਤੇ ਸੋਚਦੇ ਹੋ। ਬਫੇਟ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਪੜ੍ਹਨਾ। ਉਹ ਹਰ ਦਿਨ 5 ਤੋਂ 6 ਘੰਟੇ ਸਿਰਫ ਪੜ੍ਹਦਾ ਹੈ। ਕਿਤਾਬਾਂ, ਰਿਪੋਰਟਾਂ, ਅਖਬਾਰ, ਕੰਪਨੀ ਦੇ ਦਸਤਾਵੇਜ਼, ਉਹ ਸਭ ਕੁਝ ਪੜ੍ਹਦਾ ਹੈ। ਉਹ ਕਹਿੰਦਾ ਹੈ ਕਿ ਮੈਂ ਹਰ ਰੋਜ਼ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ, ਕਿਉਂਕਿ ਜਦੋਂ ਮੈਂ ਸਿੱਖਦਾ ਹਾਂ, ਮੈਂ ਵਧਦਾ ਹਾਂ। ਇਹ ਹੈ ਉਸ ਦੀ ਸਫਲਤਾ ਦਾ ਸਭ ਤੋਂ ਸਧਾਰਨ ਪਰ ਸਭ ਤੋਂ ਸ਼ਕਤੀਸ਼ਾਲੀ ਰਾਜ਼। ਉਹ ਘੱਟ ਬੋਲਦਾ ਹੈ ਕਿਉਂਕਿ ਉਹ ਜਾਣਦਾ ਹੈ, ਜਦ ਮੈਂ ਬੋਲਦਾ ਹਾਂ, ਮੈਂ ਉਹੀ ਕਹਿ ਰਿਹਾ ਹਾਂ ਜੋ ਮੈਂ ਪਹਿਲਾਂ ਹੀ ਜਾਣਦਾ ਹਾਂ। ਪਰ ਜਦੋਂ ਮੈਂ ਪੜ੍ਹਦਾ ਹਾਂ ਜਾਂ ਸੁਣਦਾ ਹਾਂ, ਮੈਂ ਨਵਾਂ ਸਿੱਖ ਰਿਹਾ ਹਾਂ। ਮਨੋਵਿਗਿਆਨ ਕਹਿੰਦਾ ਹੈ ਕਿ ਜਦ ਅਸੀਂ ਬੋਲਦੇ ਹਾਂ ਤਾਂ ਸਾਡੇ ਦਿਮਾਗ ਦਾ ਸਿਰਫ ਅੱਧਾ ਹਿੱਸਾ ਕੰਮ ਕਰਦਾ ਹੈ, ਪਰ ਜਦ ਅਸੀਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਸਾਡਾ ਪੂਰਾ ਦਿਮਾਗ ਸਕਰੀਆ ਹੋ ਜਾਂਦਾ ਹੈ। ਇਸੇ ਲਈ ਚੁੱਪ ਰਹਿਣ ਵਾਲੇ ਲੋਕ ਸਮਝਦਾਰ ਤੇ ਵਿਸ਼ਲੇਸ਼ਣਸ਼ੀਲ ਹੁੰਦੇ ਹਨ।
ਬਫੇਟ ਕਦੇ ਆਪਣਾ ਸਮਾਂ ਵਿਅਰਥ ਗੱਲਾਂ ਵਿੱਚ ਨਹੀਂ ਗੁਜ਼ਾਰਦਾ। ਉਹ ਹਰ ਦਿਨ ਆਪਣੀ ਸੋਚ ਨੂੰ ਤੇਜ਼ ਕਰਨ ਤੇ ਧਿਆਨ ਦਿੰਦਾ ਹੈ। ਉਹ ਕਹਿੰਦਾ ਹੈ, ਜ਼ਿਆਦਾਤਰ ਲੋਕ ਜਵਾਬ ਲੱਭਣ ਵਿੱਚ ਬਿਜ਼ੀ ਰਹਿੰਦੇ ਹਨ, ਪਰ ਸਿਆਣਾ ਮਨੁੱਖ ਸਵਾਲਾਂ ਨੂੰ ਸੁਧਾਰਦਾ ਹੈ। ਇਹ ਗੱਲ ਬਹੁਤ ਡੂੰਘੀ ਹੈ। ਜੇ ਤੁਸੀਂ ਆਪਣੇ ਸਵਾਲ ਸਹੀ ਕਰ ਲੈਂਦੇ ਹੋ, ਤਾਂ ਜਵਾਬ ਆਪਣੇ ਆਪ ਸਹੀ ਹੋ ਜਾਂਦੇ ਹਨ। ਅਤੇ ਸਹੀ ਸਵਾਲ ਤਦ ਹੀ ਆਉਂਦੇ ਹਨ ਜਦ ਤੁਸੀਂ ਚੁੱਪ ਰਹਿਣਾ, ਸੋਚਣਾ ਤੇ ਵੇਖਣਾ ਸਿੱਖ ਲੈਂਦੇ ਹੋ। ਇਹੀ ਕਾਰਨ ਹੈ ਕਿ ਵਾਰਨ ਬਫੇ ਕਹਿੰਦਾ ਹੈ ਕਿ ਜ਼ਿਆਦਾ ਸੁਣੋ, ਘੱਟ ਬੋਲੋ ਤੇ ਹਰ ਦਿਨ ਕੁਝ ਨਵਾਂ ਪੜ੍ਹੋ, ਕਿਉਂਕਿ ਗਿਆਨ ਸਮੇਂ ਨਾਲ-ਨਾਲ ਵਿਆਜ ਵਾਂਗ ਗੁਣਾ ਹੁੰਦਾ ਹੈ। ਦੋਸਤੋ, ਜਦ ਤੁਸੀਂ ਘੱਟ ਬੋਲਦੇ ਹੋ ਤਾਂ ਤੁਸੀਂ ਆਪਣੀ ਐਨਰਜੀ ਬਚਾਉਂਦੇ ਹੋ। ਉਹ ਐਨਰਜੀ ਤੁਸੀਂ ਸੋਚਣ ਤੇ ਸਿੱਖਣ ਵਿੱਚ ਲਗਾਉਂਦੇ ਹੋ ਤੇ ਇਹੀ ਐਨਰਜੀ ਇੱਕ ਦਿਨ ਤੁਹਾਨੂੰ ਹੋਰਾਂ ਨਾਲੋਂ ਵੱਖਰਾ ਬਣਾਉਂਦੀ ਹੈ। ਯਾਦ ਰੱਖੋ, ਜ਼ਿਆਦਾ ਬੋਲਣਾ ਜ਼ਿਆਦਾ ਗਲਤੀ, ਜ਼ਿਆਦਾ ਸੁਣਨਾ ਜ਼ਿਆਦਾ ਸਮਝਦਾਰੀ, ਜ਼ਿਆਦਾ ਸਮਝਦਾਰੀ ਜ਼ਿਆਦਾ ਤਰੱਕੀ। ਹਰ ਵਾਰ ਬੋਲਣ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕਿ ਇਹ ਗੱਲ ਜ਼ਰੂਰੀ ਹੈ? ਕੀ ਇਸ ਨਾਲ ਕਿਸੇ ਦੀ ਮਦਦ ਹੋਵੇਗੀ? ਕੀ ਇਸ ਨਾਲ ਕੁਝ ਸਿੱਖਣ ਨੂੰ ਮਿਲੇਗਾ? ਜੇ ਨਹੀਂ, ਤਾਂ ਚੁੱਪ ਰਹਿਣਾ ਹੀ ਤੁਹਾਡੀ ਤਾਕਤ ਹੈ। ਘੱਟ ਬੋਲੋ, ਵੱਧ ਸੋਚੋ। ਇਹ ਸਿਰਫ ਸਲਾਹ ਨਹੀਂ, ਇਹ ਇੱਕ ਜੀਵਨ ਸ਼ੈਲੀ ਹੈ। ਇਸ ਆਦਤ ਨਾਲ ਤੁਸੀਂ ਹਰ ਦਿਨ ਹੋਰ ਸਿਆਣੇ, ਹੋਰ ਸੰਤੁਲਿਤ ਤੇ ਹੋਰ ਅਮੀਰ ਬਣਦੇ ਜਾਓਗੇ। ਤੇ ਯਾਦ ਰੱਖੋ, ਵਾਰਨ ਬਫੇ ਇਸ ਲਈ ਸਫਲ ਨਹੀਂ ਕਿ ਉਹ ਬੋਲਦਾ ਕਿੰਨਾ ਹੈ, ਉਹ ਇਸ ਲਈ ਸਫਲ ਹੈ ਕਿ ਉਹ ਸੋਚਦਾ ਕਿੰਨਾ ਹੈ।
ਨੰਬਰ 5, ਵਾਰਨ ਬਫੇ ਦੇ ਪੰਜ ਸਾਇਲੈਂਸ ਨਿਯਮ। ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਇਸ ਯਾਤਰਾ ਦੇ ਸਭ ਤੋਂ ਮਹੱਤਵਪੂਰਨ ਹਿੱਸੇ ਤੇ। ਵਾਰਨ ਬਫੇ ਦੇ ਉਹ ਪੰਜ ਨਿਯਮ ਜਿਨ੍ਹਾਂ ਨੇ ਉਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ। ਇਹ ਨਿਯਮ ਸਿਰਫ ਪੈਸੇ ਕਮਾਉਣ ਲਈ ਨਹੀਂ, ਇਹ ਤੁਹਾਡੀ ਸੋਚ, ਫੈਸਲਿਆਂ ਤੇ ਜੀਵਨ ਨੂੰ ਉੱਚੇ ਪੱਧਰ ਤੇ ਲੈ ਜਾਣ ਲਈ ਹਨ। ਨੰਬਰ 1, ਆਪਣੀ ਯੋਜਨਾ ਹਰ ਕਿਸੇ ਨਾਲ ਨਾ ਸਾਂਝੀ ਕਰੋ। ਬਫੇ ਕਹਿੰਦਾ ਹੈ, ਜਦ ਤੱਕ ਕੰਮ ਪੂਰਾ ਨਾ ਹੋ ਜਾਵੇ, ਚੁੱਪ ਰਹੋ, ਕਿਉਂਕਿ ਲੋਕ ਜਾਂ ਤਾਂ ਤੁਹਾਡੀ ਹਿੰਮਤ ਤੋੜਦੇ ਹਨ ਜਾਂ ਤੁਹਾਡਾ ਆਈਡੀਆ ਕਾਪੀ ਕਰ ਲੈਂਦੇ ਹਨ। ਜਦੋਂ ਤੁਸੀਂ ਆਪਣਾ ਸੁਪਨਾ ਬਹੁਤ ਜਲਦੀ ਬਿਆਨ ਕਰਦੇ ਹੋ, ਤਾਂ ਕਈ ਵਾਰ ਹੋਰਾਂ ਦੀ ਨਕਾਰਾਤਮਕ ਰਾਏ ਤੁਹਾਡਾ ਵਿਸ਼ਵਾਸ ਡਿਗਾ ਦਿੰਦੀ ਹੈ। ਇਸ ਲਈ ਆਪਣੇ ਟਾਰਗੇਟਸ ਨੂੰ ਦਿਲ ਵਿੱਚ ਰੱਖੋ, ਸ਼ਾਂਤੀ ਨਾਲ ਕੰਮ ਕਰੋ ਅਤੇ ਸਿਰਫ ਨਤੀਜੇ ਦਿਖਾਓ। ਇਹੀ ਹੈ ਜੇਤੂਆਂ ਦਾ ਤਰੀਕਾ। ਨੰਬਰ 2, ਜਵਾਬ ਦੇਣ ਤੋਂ ਪਹਿਲਾਂ 10 ਸੈਕਿੰਡ ਠਹਿਰੋ। ਇਹ ਬਫੇ ਦੀ ਸਭ ਤੋਂ ਸਧਾਰਨ ਪਰ ਸਭ ਤੋਂ ਜ਼ਰੂਰੀ ਆਦਤ ਹੈ। ਉਹ ਕਹਿੰਦਾ ਹੈ, ਜਲਦੀ ਜਵਾਬ ਜ਼ਿਆਦਾਤਰ ਗਲਤ ਹੁੰਦਾ ਹੈ। ਕੋਈ ਤੁਹਾਡੇ ਤੇ ਗੁੱਸਾ ਕਰੇ, ਕੋਈ ਆਪਣੀ ਰਾਏ ਥੋਪੇ, ਕੋਈ ਉਲਟੀ ਸਿੱਧੀ ਗੱਲ ਕਰੇ, ਤੁਰੰਤ ਜਵਾਬ ਨਾ ਦਿਓ।
10 ਸੈਕਿੰਡ ਰੁਕਣ ਨਾਲ ਤੁਹਾਡੀ ਭਾਵਨਾ ਹਟ ਜਾਂਦੀ ਹੈ ਅਤੇ ਸਮਝਦਾਰੀ ਸਾਹਮਣੇ ਆ ਜਾਂਦੀ ਹੈ। ਇਹੀ 10 ਸੈਕਿੰਡ ਤੁਹਾਡੇ ਰਿਸ਼ਤਿਆਂ ਨੂੰ ਬਚਾ ਸਕਦੇ ਹਨ, ਤੁਹਾਡੀ ਇੱਜ਼ਤ ਬਚਾ ਸਕਦੇ ਹਨ ਅਤੇ ਕਈ ਵਾਰ ਵੱਡੇ ਨੁਕਸਾਨ ਤੋਂ ਵੀ ਬਚਾ ਸਕਦੇ ਹਨ। ਨੰਬਰ 3, ਦਿਖਾਵਾ ਨਾ ਕਰੋ, ਸਾਦਗੀ ਹੀ ਅਸਲੀ ਅਮੀਰੀ ਹੈ। ਵਾਰਨ ਬਫੇ ਅਰਬਪਤੀ ਹੋ ਕੇ ਵੀ ਉਸੇ ਪੁਰਾਣੇ ਘਰ ਵਿੱਚ ਰਹਿੰਦਾ ਹੈ, ਉਹੀ ਸਾਦੀ ਗੱਡੀ ਚਲਾਉਂਦਾ ਹੈ ਤੇ ਬਹੁਤ ਸਧਾਰਨ ਜੀਵਨ ਜਿਉਂਦਾ ਹੈ। ਉਹ ਕਹਿੰਦਾ ਹੈ, ਅਸਲੀ ਅਮੀਰੀ ਸ਼ਾਂਤੀ ਵਿੱਚ ਹੈ, ਦਿਖਾਵੇ ਵਿੱਚ ਨਹੀਂ। ਦਿਖਾਵਾ ਦਿਮਾਗ ਨੂੰ ਕਮਜ਼ੋਰ ਬਣਾਉਂਦਾ ਹੈ, ਪਰ ਸਾਦਗੀ ਦਿਮਾਗ ਨੂੰ ਤਿੱਖਾ ਰੱਖਦੀ ਹੈ। ਦਿਖਾਵਾ ਕਰਨ ਵਾਲਾ ਮਨੁੱਖ ਦਿਖਾਉਣ ਵਿੱਚ ਲੱਗਿਆ ਰਹਿੰਦਾ ਹੈ ਅਤੇ ਆਪਣੇ ਅਸਲੀ ਵਿਕਾਸ ਤੋਂ ਦੂਰ ਹੋ ਜਾਂਦਾ ਹੈ। ਸਾਦਗੀ ਤੁਹਾਨੂੰ ਸੱਚਾ, ਕੇਂਦਰਿਤ ਅਤੇ ਅੰਦਰੋਂ ਮਜ਼ਬੂਤ ਬਣਾਉਂਦੀ ਹੈ। ਨੰਬਰ 4, ਭਾਵਨਾਵਾਂ ਤੇ ਕਾਬੂ ਰੱਖੋ। ਬਫੇ ਕਹਿੰਦਾ ਹੈ, ਗੁੱਸੇ ਅਤੇ ਉਤਸ਼ਾਹ ਵਿੱਚ ਬੋਲੇ ਜਾਂ ਕੀਤੇ ਫੈਸਲੇ ਜ਼ਿੰਦਗੀ ਦੀਆਂ ਸਭ ਤੋਂ ਵੱਡੀਆਂ ਗਲਤੀਆਂ ਬਣਦੇ ਹਨ। ਨਿਵੇਸ਼ ਹੋਵੇ ਜਾਂ ਰਿਸ਼ਤੇ, ਫੈਸਲੇ ਹਮੇਸ਼ਾ ਸ਼ਾਂਤੀ ਵਿੱਚ ਕਰਨੇ ਚਾਹੀਦੇ ਹਨ। ਗੁੱਸਾ, ਜਲਦੀ ਅਤੇ ਡਰ, ਇਹ ਉਹ ਤਿੰਨ ਹਾਲਤਾਂ ਹਨ ਜਿਨ੍ਹਾਂ ਵਿੱਚ ਮਨੁੱਖ ਸਭ ਤੋਂ ਵੱਡੀ ਗਲਤੀ ਕਰਦਾ ਹੈ। ਜੇ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਕਰ ਲੈਂਦੇ ਹੋ, ਤਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਕਾਬੂ ਕਰ ਲੈਂਦੇ ਹੋ। ਸਫਲਤਾ ਸਭ ਤੋਂ ਪਹਿਲਾਂ ਮਨ ਵਿੱਚ ਜਿੱਤੀ ਜਾਂਦੀ ਹੈ, ਬਾਹਰੋਂ ਤਾਂ ਬਾਅਦ ਵਿੱਚ। ਨੰਬਰ 5, ਸਾਇਲੈਂਸ ਹੈ ਅਸਲੀ ਤਾਕਤ। ਬਫੇ ਕਹਿੰਦਾ ਹੈ, ਜੋ ਹਰ ਜਗ੍ਹਾ ਬੋਲਦਾ ਹੈ, ਉਹ ਆਪਣੀ ਤਾਕਤ ਖੋ ਦਿੰਦਾ ਹੈ, ਪਰ ਜੋ ਸੋਚ ਸਮਝ ਕੇ ਬੋਲਦਾ ਹੈ, ਉਹ ਆਪਣੀ ਤਾਕਤ ਬਚਾ ਲੈਂਦਾ ਹੈ। ਚੁੱਪੀ ਤੁਹਾਨੂੰ ਧਿਆਨ ਦਿੰਦੀ ਹੈ। ਚੁੱਪੀ ਤੁਹਾਨੂੰ ਸਬਰ ਦਿੰਦੀ ਹੈ। ਚੁੱਪੀ ਤੁਹਾਨੂੰ ਨਜ਼ਰੀਆ ਦਿੰਦੀ ਹੈ। ਚੁੱਪੀ ਤੁਹਾਨੂੰ ਸਾਫ਼ ਦਿਮਾਗ ਦਿੰਦੀ ਹੈ ਤੇ ਸਾਫ਼ ਦਿਮਾਗ ਹੀ ਸਭ ਤੋਂ ਵੱਡੇ ਫੈਸਲੇ ਕਰਦਾ ਹੈ। ਚੁੱਪੀ ਕਦੇ ਖਾਲੀਪਨ ਨਹੀਂ ਹੁੰਦੀ, ਇਹ ਅੰਦਰੂਨੀ ਤਾਕਤ ਦਾ ਘਰ ਹੁੰਦੀ ਹੈ। ਇਹ ਪੰਜ ਨਿਯਮ ਸਿਰਫ ਬਫੇ ਦੇ ਨਿਯਮ ਨਹੀਂ, ਇਹ ਜੀਵਨ ਦੇ ਨਿਯਮ ਹਨ। ਜੋ ਮਨੁੱਖ ਇਹਨਾਂ ਨੂੰ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਲੈ ਆਉਂਦਾ ਹੈ, ਉਹ ਸਿਰਫ ਅਮੀਰ ਨਹੀਂ ਬਣਦਾ, ਉਹ ਸਿਆਣਾ, ਸ਼ਾਂਤ ਅਤੇ ਅੰਦਰੋਂ ਤਾਕਤਵਰ ਬਣ ਜਾਂਦਾ ਹੈ।
ਦੋਸਤੋ, ਅਸੀਂ ਵਾਰਨ ਬਫੇ ਦੇ ਸਾਇਲੈਂਸ ਫਾਰਮੂਲੇ ਦੀ ਪੂਰੀ ਯਾਤਰਾ ਕਰ ਲਈ ਹੈ, ਪਰ ਹੁਣ ਇੱਕ ਗੱਲ ਦਿਲ ਵਿੱਚ ਬੈਠਾ ਲਓ। ਇਹ ਸਾਰੇ ਨਿਯਮ ਸਿਰਫ ਇੱਕ ਅਰਬਪਤੀ ਦੀਆਂ ਗੱਲਾਂ ਨਹੀਂ ਹਨ। ਇਹ ਉਹ ਸੱਚਾਈਆਂ ਹਨ ਜਿਨ੍ਹਾਂ ਨੂੰ ਅਸੀਂ ਹਰ ਰੋਜ਼ ਦੇ ਜੀਵਨ ਵਿੱਚ ਅਪਣਾ ਸਕਦੇ ਹਾਂ। ਅਸਲ ਸਫਲਤਾ ਬਾਹਰੋਂ ਨਹੀਂ ਆਉਂਦੀ, ਉਹ ਅੰਦਰੋਂ ਆਉਂਦੀ ਹੈ। ਅਤੇ ਅੰਦਰੋਂ ਤਾਕਤ ਤਦ ਹੀ ਜਨਮ ਲੈਂਦੀ ਹੈ ਜਦੋਂ ਮਨੁੱਖ ਚੁੱਪ ਰਹਿਣਾ ਸਿੱਖਦਾ ਹੈ। ਜਦ ਤੁਸੀਂ ਚੁੱਪ ਰਹਿੰਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਸੁਣਦੇ ਹੋ, ਆਪਣੀਆਂ ਗਲਤੀਆਂ ਵੀ ਸੁਣਦੇ ਹੋ, ਆਪਣੇ ਸੁਪਨੇ ਵੀ ਸੁਣਦੇ ਹੋ ਅਤੇ ਆਪਣੀ ਅਸਲੀ ਦਿਸ਼ਾ ਵੀ ਸਮਝਦੇ ਹੋ। ਬਾਹਰ ਦਾ ਸ਼ੋਰ ਸਾਨੂੰ ਕਈ ਵਾਰ ਗਲਤ ਰਸਤੇ ਤੇ ਲੈ ਜਾਂਦਾ ਹੈ। ਲੋਕ ਕੀ ਕਹਿੰਦੇ ਹਨ, ਦੁਨੀਆ ਕੀ ਸੋਚਦੀ ਹੈ, ਕੌਣ ਕੀ ਕਰ ਰਿਹਾ ਹੈ, ਇਹ ਸਾਰਾ ਸ਼ੋਰ ਸਾਡੇ ਮਨ ਨੂੰ ਡਗਮਗਾ ਦਿੰਦਾ ਹੈ। ਪਰ ਜਦ ਅਸੀਂ ਚੁੱਪ ਰਹਿੰਦੇ ਹਾਂ, ਤਾਂ ਮਨ ਵਿੱਚ ਇੱਕ ਰੌਸ਼ਨੀ ਜਲਦੀ ਹੈ, ਜੋ ਦੱਸਦੀ ਹੈ ਕਿ ਅਸਲ ਰਾਹ ਕਿਹੜਾ ਹੈ।
Warren Buffett ਨੇ ਆਪਣੀ ਚੁੱਪੀ ਨਾਲ ਸਿਰਫ ਧਨ ਨਹੀਂ ਬਣਾਇਆ, ਉਸਨੇ ਸਿਆਣਪ, ਧੀਰਜ ਅਤੇ ਸ਼ਾਂਤੀ ਬਣਾਈ। ਉਸ ਦੀ ਚੁੱਪੀ ਉਸ ਦੀ ਤਾਕਤ ਬਣੀ, ਉਸ ਦਾ ਫਾਇਦਾ ਬਣੀ ਤੇ ਆਖਿਰਕਾਰ ਉਸ ਦੀ ਪਹਿਚਾਣ ਬਣ ਗਈ। ਹੁਣ ਸੋਚੋ, ਜੇ ਇੱਕ ਮਨੁੱਖ ਆਪਣੀ ਚੁੱਪੀ ਨਾਲ ਅਰਬਾਂ ਡਾਲਰ ਦੀ ਸਾਮਰਾਜੀ ਬਣਾ ਸਕਦਾ ਹੈ, ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿੰਨਾ ਬਦਲਾਅ ਲਿਆ ਸਕਦੇ ਹੋ? ਤੁਹਾਡੇ ਸੁਪਨੇ ਵੱਡੇ ਨੇ, ਤੁਹਾਡਾ ਭਵਿੱਖ ਚਮਕਦਾਰ ਹੈ, ਪਰ ਉਸ ਤੱਕ ਪਹੁੰਚਣ ਲਈ ਤੁਹਾਨੂੰ ਇੱਕ ਅਦਿੱਖ ਤਾਕਤ ਦੀ ਲੋੜ ਹੈ, ਚੁੱਪੀ ਦੀ ਤਾਕਤ। ਚੁੱਪੀ ਤੁਹਾਨੂੰ ਤਰੱਥੇ ਨਹੀਂ ਕਰਦੀ, ਚੁੱਪੀ ਤੁਹਾਨੂੰ ਕੇਂਦਰਿਤ ਕਰਦੀ ਹੈ। ਚੁੱਪੀ ਤੁਹਾਡੀ ਹਾਰ ਨਹੀਂ, ਚੁੱਪੀ ਤੁਹਾਡੀ ਜਿੱਤ ਦਾ ਪਹਿਲਾ ਕਦਮ ਹੈ। ਯਾਦ ਰੱਖੋ, ਜੋ ਮਨੁੱਖ ਆਪਣੇ ਆਪ ਨੂੰ ਸੁਣਦਾ ਹੈ, ਉਹ ਸਾਰੀ ਦੁਨੀਆ ਨੂੰ ਸਮਝ ਲੈਂਦਾ ਹੈ ਅਤੇ ਜੋ ਮਨੁੱਖ ਆਪਣੀ ਸੋਚ ਤੇ ਕਾਬੂ ਕਰ ਲੈਂਦਾ ਹੈ, ਉਹ ਆਪਣੀ ਕਿਸਮਤ ਤੇ ਵੀ ਕਾਬੂ ਕਰ ਲੈਂਦਾ ਹੈ। ਤਾਂ ਅੱਜ ਤੋਂ ਤੈਅ ਕਰੋ, ਮੈਂ ਹਰ ਗੱਲ ਤੇ ਤੁਰੰਤ ਰਿਐਕਟ ਨਹੀਂ ਕਰਾਂਗਾ। ਮੈਂ ਪਹਿਲਾਂ ਸੁਣਾਂਗਾ, ਸੋਚਾਂਗਾ ਅਤੇ ਫੇਰ ਬੋਲਾਂਗਾ। ਮੈਂ ਆਪਣੀ ਯੋਜਨਾ ਹਰ ਕਿਸੇ ਨਾਲ ਸਾਂਝੀ ਨਹੀਂ ਕਰਾਂਗਾ। ਮੈਂ ਦਿਖਾਵਾ ਨਹੀਂ ਕਰਾਂਗਾ। ਮੈਂ ਗੁੱਸੇ ਅਤੇ ਜਲਦਬਾਜ਼ੀ ਤੋਂ ਦੂਰ ਰਵਾਂਗਾ। ਮੈਂ ਘੱਟ ਬੋਲ ਕੇ ਵੱਧ ਸਿੱਖਾਂਗਾ ਤੇ ਸਭ ਤੋਂ ਵੱਧ ਮੈਂ ਆਪਣੀ ਚੁੱਪੀ ਨੂੰ ਤਾਕਤ ਬਣਾਵਾਂਗਾ। ਦੋਸਤੋ, ਇਹ ਰਸਤਾ ਹੌਲੇ-ਹੌਲੇ ਤਰੱਕੀ ਦਾ ਰਸਤਾ ਹੈ। ਕੱਲ੍ਹ ਨਹੀਂ, ਪਰ ਕੁਝ ਮਹੀਨਿਆਂ ਤੇ ਸਾਲਾਂ ਵਿੱਚ ਤੁਸੀਂ ਖੁਦ ਵੇਖੋਗੇ ਕਿ ਤੁਹਾਡੀ ਸੋਚ ਕਿਵੇਂ ਵੱਡੀ ਹੋ ਗਈ, ਤੁਹਾਡੀ ਸ਼ਖਸੀਅਤ ਕਿਵੇਂ ਮਜ਼ਬੂਤ ਹੋ ਗਈ ਅਤੇ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਗਈ। ਅੱਜ ਦੀ ਯਾਤਰਾ ਇਹ ਦੱਸ ਕੇ ਖਤਮ ਕਰਦਾ ਹਾਂ, ਅਸਲੀ ਅਮੀਰੀ ਪੈਸੇ ਵਿੱਚ ਨਹੀਂ, ਸੋਚ ਵਿੱਚ ਹੁੰਦੀ ਹੈ ਅਤੇ ਸੋਚ ਦਾ ਜਨਮ ਚੁੱਪੀ ਵਿੱਚ ਹੁੰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰੋ, ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕਮੈਂਟ ਵਿੱਚ ਦੱਸੋ, ਤੁਸੀਂ ਪਹਿਲਾਂ ਕਿਹੜਾ ਨਿਯਮ ਅਪਣਾਉਣ ਵਾਲੇ ਹੋ, 10 ਸੈਕਿੰਡ ਵਾਲਾ ਜਾਂ ਆਪਣੀ ਯੋਜਨਾ ਗੁਪਤ ਰੱਖਣ ਵਾਲਾ? ਯਾਦ ਰੱਖੋ ਦੋਸਤੋ, ਤੁਸੀਂ ਕਾਬਿਲ ਹੋ, ਤੁਸੀਂ ਤਾਕਤਵਰ ਹੋ ਅਤੇ ਤੁਸੀਂ ਇਹ ਸਭ ਕਰ ਸਕਦੇ ਹੋ। ਧੰਨਵਾਦ। ਅਗਲੀ ਵੀਡੀਓ ਵਿੱਚ ਮੁੜ ਮਿਲਾਂਗੇ।